ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਲਾਈਕ ਜ਼ਰੂਰ ਕਰਿਆ ਕਰੋ। ਸੁਪਨੇ ਅੰਦਰ ਦੇ ਮਨ ਦੀ ਅੱਖ ਹਨ। ਹਰ ਇਨਸਾਨ ਸੌਂਦੇ ਜਾਗਦੇ ਸੁਪਨੇ ਲੈਂਦਾ। ਇਹ ਸੁਪਨੇ ਪਾਣੀ ਵਾਂਗੂ ਹੁੰਦੇ ਨੇ, ਜਿਨ੍ਹਾਂ ਦਾ ਨਾ ਕੋਈ ਆਕਾਰ, ਨਾ ਕੋਈ ਰੰਗ ਰੂਪ, ਨਾ ਕੋਈ ਲੜੀ। ਉਹ ਟੁੱਟਦੇ, ਭੱਜਦੇ ਅਤੇ ਜੁੜਦੇ ਹਨ, ਭਾਵੇਂ ਉਹਨਾਂ ਦਾ ਸਿਰ ਪੈਰ ਨਹੀਂ ਹੁੰਦਾ। ਹੱਸਦੇ, ਰਲਾਉਂਦੇ ਜਾਂ ਅਥਾਹ ਖੁਸ਼ੀ ਦਿੰਦੇ ਨੇ ਕਈ ਵਾਰ ਇਹ ਸੁਪਨੇ। ਕਈ ਲੋਕ ਤਾਂ ਸੁਪਨੇ ਵਿੱਚ ਹੀ ਜ਼ਿੰਦਗੀ ਜੀ ਲੈਂਦੇ ਨੇ। ਸੁਪਨਿਆਂ ਬਾਬਤ ਮੈਂ ਆਪਣੀ ਗੱਲ ਦੱਸਣਾ ਚਾਹੁੰਦੀ ਹਾਂ। ਸੌਂਦਿਆਂ ਮੈਨੂੰ ਜਿਹੜੇ ਵੀ ਸੁਪਨੇ ਆਉਂਦੇ ਹਨ, ਅਕਸਰ ਯਾਦ ਰਹਿੰਦੇ ਹਨ। ਮੈਂ ਸੋਚਦੀ ਹਾਂ, ਕਈ ਵਾਰੀ ਤਾਂ ਦਿਨੇ ਅਸੀਂ ਜੋ ਸੋਚਦੇ ਹਾਂ, ਉਹ ਗੱਲਾਂ ਰੰਗ ਰੂਪ ਵਟਾ ਕੇ ਸੁਪਨਿਆਂ 'ਚ ਥਾਂ ਮੱਲ ਲੈਂਦੇ ਹਨ। ਮੈਨੂੰ ਇੱਕ ਸੁਪਨਾ ਵਾਰ-ਵਾਰ ਆਉਂਦਾ ਹੈ। ਉਹ ਇਵੇਂ ਹੈ ਕਿ ਸੁਪਨਿਆਂ 'ਚ ਨਵਾਂ ਖਰੀਦਿਆ ਪੁਰਾਣਾ ਘਰ, ਜੋ ਕਿ ਦਰਿਆ ਦੇ ਕਿਨਾਰੇ ਹੈ, ਜਿਸ ਦੇ ਦੋ ਗੇਟ ਹਨ। ਇੱਕ ਦਰਿਆ ਵੱਲ ਖੁੱਲ੍ਹਦਾ ਹੈ ਅਤੇ ਦੂਜੇ ਗੇਟ ਦੇ ਸਾਹਮਣੇ ਹਰਿਆਵਲ ਭਰਿਆ ਕਸ਼ਮੀਰ ਦੇ ਗੁਲਮਰਗ ਵਰਗਾ ਮੈਦਾਨ ਹੈ। ਮੈਦਾਨ ਵਿੱਚ ਬੜੇ ਗੋਬਲੇ-ਗੋਬਲੇ ਬੱਚੇ ਹੁੰਦੇ ਨੇ। ਮੈਂ ਵੀ ਉਹਨਾਂ 'ਚ ਇੱਕ ਬੱਚਾ ਹੀ ਹਾਂ। ਉਹਨਾਂ ਦੇ ਨਾਲ ਮੈਂ ਵੀ ਸਲਾਈਡ ਵਾਲਾ ਝੂਲਾ ਲੈਂਦੀ ਹਾਂ। ਇਸ ਘਰ ਦੇ ਕਈ ਉੱਪਰ ਹੇਠਾਂ ਅਗੜ-ਪਿਛੜ ਕਮਰੇ ਹੁੰਦੇ ਨੇ। ਅਕਸਰ ਇਸ ਘਰ 'ਚ ਮੈਨੂੰ ਬੀਜੀ, ਪਾਪਾ ਜੀ ਨਾਲ ਦਿਸਦੇ ਹਨ। ਘਰ ਦੇ ਅੰਦਰ ਮੈਂ ਆਪਣੇ ਆਪ ਨੂੰ ਵੱਡਾ ਦੇਖਦੀ ਹਾਂ। ਸ਼ਾਮ ਦੇ ਸਮੇਂ ਮੈਂ ਬੰਸਰੀ ਦੀ ਆਵਾਜ਼ ਸੁਣ ਕਿਸੇ ਨੂੰ ਢੂੰਡਣਾ ਸ਼ੁਰੂ ਕਰਦੀ ਹਾਂ। ਕਦੀ ਕਮਰੇ ਦੀ ਦਰਿਆ ਵੱਲ ਖੁੱਲ੍ਹਦੀ ਖਿੜਕੀ ਜਾਂ ਫਿਰ ਪਹਾੜ ਵੱਲ ਖੁੱਲ੍ਹਦੀ ਖਿੜਕੀ ਖੋਲ੍ਹਦੀ ਹਾਂ। ਜਦੋਂ ਕੋਈ ਦਿਖਦਾ ਨਹੀਂ ਤਾਂ ਉਦਾਸ ਜਿਹੀ ਹੋ ਮੈਂ ਮਾਂ ਕੋਲ ਆ ਬੈਠਦੀ ਹਾਂ। ਭਾਵੇਂ ਇਸ ਸੁਪਨੇ ਦਾ ਕੋਈ ਕਾਰਨ ਨਹੀਂ ਹੈ, ਪਰ ਅਕਸਰ ਹੂਬਹੂ ਇਹ ਸੁਪਨਾ ਮੈਨੂੰ ਅਕਸਰ ਆਉਂਦਾ ਹੈ। ਅਸਲੀਅਤ ਵਿੱਚ ਜਦੋਂ ਵੀ ਕਦੀ ਕਿਸੇ ਸਥਾਨ 'ਤੇ ਘੁੰਮਣ ਲਈ ਅਸੀਂ ਜਾਂਦੇ ਹਾਂ, ਮੈਂ ਅਕਸਰ ਆਪਣੇ ਸੁਪਨੇ ਦੇ ਸਥਾਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹਾਂ। ਸੁਪਨਿਆਂ 'ਚ ਕਦੀ ਮੈਂ ਗੁਰਦੁਆਰੇ, ਮੰਦਰ ਘੁੰਮਦੀ ਹਾਂ ਜਾਂ ਸਕੂਲ ਜਾਂ ਪ੍ਰੀਖਿਆ ਹਾਲ 'ਚ ਗੁੰਮੀ ਰਹਿੰਦੀ ਹਾਂ, ਜਾਂ ਕਈ ਵਾਰੀ ਸੁਪਨੇ 'ਚ ਕਵਿਤਾ ਲਿਖ ਲੈਂਦੀ ਹਾਂ। ਕਦੀ ਕੁਝ ਲਾਈਨਾਂ ਸਵੇਰ ਤੱਕ ਯਾਦ ਰਹਿੰਦੀਆਂ ਹਨ ਅਤੇ ਕੁਝ ਅਣਜੰਮੀਆਂ ਕਵਿਤਾਵਾਂ ਮਰ ਜਾਂਦੀਆਂ ਹਨ। ਕਈ ਵਾਰੀ ਧਰਤੀ ਦੀ ਹਲਚਲ, ਗਤੀਵਿਧੀਆਂ ਬਾਰੇ ਸੁਪਨੇ ਆਉਂਦੇ ਹਨ ਤਾਂ ਉਹ ਸੱਚ ਹੋ ਜਾਂਦੇ ਨੇ, ਜਿਵੇਂ ਪਟਿਆਲੇ ਦੇ 93 ਦੇ ਹੜ੍ਹ ਦਾ ਸੁਪਨਾ ਮੈਨੂੰ 2 ਦਿਨ ਪਹਿਲਾਂ ਆਇਆ ਸੀ। ਸਾਰੇ ਪਾਸੇ ਮੈਨੂੰ ਪਾਣੀ ਹੀ ਪਾਣੀ ਦਿਸ ਰਿਹਾ ਸੀ। ਹੜ੍ਹ ਵਾਲੀ ਰਾਤ ਮੈਂ ਇੱਕ ਆਫਿਸ ਦੀ ਲੈਜਰ ਘਰ ਲੈ ਲਈ ਸੀ।
ਤਾਂ ਮੈਂ ਸ਼ਾਮ ਨੂੰ ਹੀ ਅਲਮਾਰੀ ਉੱਪਰ ਰੱਖ ਦਿੱਤੇ ਕਿ ਕਿਧਰੇ ਮੇਰੇ ਸੁਪਨੇ ਮੁਤਾਬਕ ਹੜ੍ਹ ਨਾ ਆ ਜਾਵੇ। ਸੱਚਮੁੱਚ ਰਾਤੀਂ ਹੜ੍ਹ ਆ ਗਿਆ। ਘਰ ਪਾਣੀ ਨਾਲ ਭਰ ਜਾਣ ਕਾਰਨ ਮੈਨੂੰ ਘਰ ਸਵੇਰੇ ਹੀ ਇੱਕਦਮ ਛੱਡਣਾ ਪਿਆ। ਇਵੇਂ ਹੀ ਭੁਚਾਲ ਦੇ ਸੁਪਨੇ ਵਿੱਚ ਮਹਿਸੂਸ ਹੁੰਦਾ ਜਿਵੇਂ ਮੈਨੂੰ ਸੁੱਤੇ ਹੋਏ ਜਾਪਦਾ ਜਿਵੇਂ ਧਰਤੀ ਹਿੱਲ ਰਹੀ ਹੈ। ਕਿਤੇ ਅਣਜਾਣ ਅਣਦੇਖੀ ਜਗ੍ਹਾ ਵਿੱਚ ਭੁਚਾਲ ਆ ਰਿਹਾ ਹੈ ਤੇ ਕਈ ਵਾਰ ਉਹ ਸੁਪਨਾ ਸੱਚ ਹੋ ਜਾਂਦਾ। ਇਵੇਂ ਹੀ ਬੇਟੀ ਹੋਣ ਤੋਂ ਪਹਿਲਾਂ ਮਾਈ ਭਾਗੋ ਦੇ ਸੁਪਨੇ 'ਚ ਆਉਣਾ ਸੱਚ ਜਾਪਿਆ। ਬੇਟੀ ਜਦੋਂ ਜੰਮੀ ਤਾਂ ਉਸ ਦੇ ਦੋਵੇਂ ਹੱਥਾਂ ਦੀਆਂ ਛੇ-ਛੇ ਉਂਗਲਾਂ ਸਨ। ਸਾਰੇ ਕਹਿਣ ਲੱਗੇ, ਕੁੜੀ ਛਾਂਗੀ ਭਾਗਾਂ ਵਾਲੀ ਹੁੰਦੀ ਹੈ। ਇੱਕ ਇੱਕ ਵਾਧੂ ਚੀਚੀ ਉਂਗਲ ਦੋਵੇਂ ਹੱਥਾਂ ਦੀਆਂ ਚੀਚੀਆਂ ਨਾਲ ਲਟਕ ਰਹੀਆਂ ਸਨ, ਜੋ ਕਿ ਬਾਅਦ 'ਚ ਡਾਕਟਰ ਪਾਪਾ ਜੀ ਨੇ ਦੋਵੇਂ ਉਂਗਲਾਂ ਦੇ ਦੁਆਲੇ ਘੋੜੇ ਦੀ ਪੂਛ ਦੇ ਵਾਲ ਬੰਨ੍ਹ ਦਿੱਤੇ। ਇਸ ਤਰ੍ਹਾਂ ਕਰਨ ਨਾਲ ਵਾਧੂ ਚੀਚੀਆਂ ਝੜ ਗਈਆਂ। ਬੇਟੀ ਦੇ ਹੋਣ ਤੋਂ ਬਾਅਦ ਮੇਰੀ ਸਰਕਾਰੀ ਨੌਕਰੀ ਲੱਗੀ ਤਾਂ ਸਾਰੇ ਘਰ ਦੇ ਜੀਅ ਕਹਿਣ ਲੱਗੇ, ਸੱਚਮੁੱਚ ਬੇਟੀ ਭਾਗਾਂ ਵਾਲੀ ਹੈ। ਪਰ ਮੈਨੂੰ ਸੌਂਦੇ ਜਾਗਦੇ ਸੁਪਨੇ ਲੈਣਾ ਅੱਛਾ ਲੱਗਦਾ, ਕਿਉਂਕਿ ਕਈ ਵਾਰ ਚਿਰਾਂ ਦੇ ਵਿਛੜੇ ਜਾਂ ਹਮੇਸ਼ਾ ਲਈ ਵਿਛੜ ਗਏ ਆਪਣੇ ਪਿਆਰਿਆਂ ਦਾ ਸੁਪਨਿਆਂ 'ਚ ਮਿਲ ਜਾਣਾ ਬੇਹੱਦ ਸੁਆਦਲੇ ਜਿਹੇ ਅਹਿਸਾਸ ਨਾਲ ਭਰ ਦਿੰਦਾ। ਖੈਰ, ਸੁਪਨੇ ਤਾਂ ਸੁਪਨੇ ਹੀ ਹੁੰਦੇ ਨੇ। ਸ਼ਾਇਦ ਇਹ ਸਾਡੀਆਂ ਅਧੂਰੀਆਂ ਖੁਆਇਸ਼ਾਂ ਦਾ ਰੂਪ ਹਨ ਜਾਂ ਪਿਛਲੇ ਜਨਮ ਨਾਲ ਸੰਬੰਧਿਤ ਹਨ। ਸ਼ਾਇਦ ਕੋਈ ਪਿੱਤਰ ਰਿਣ ਹੋਵੇ ਤਾਂ ਕਿਹਾ ਜਾਂਦਾ ਹੈ ਕਿ ਭੈੜੇ ਸੁਪਨੇ ਆਉਂਦੇ ਹਨ, ਜਾਂ ਦੁੱਖ ਦਿੰਦੇ ਆ ਜਾਂ ਨੁਕਸਾਨ ਹੁੰਦਾ। ਦਾਦੀ ਦੱਸਦੇ ਸਨ ਕਿ ਤੁਸੀਂ ਉਹਨਾਂ ਦੇ ਨਿਮਿਤ ਪਾਠ ਜਾਂ ਦਾਨ ਕਰਨ ਜਾਂ ਖਾਣਾ ਖਵਾਉਣ ਨਾਲ ਫਿਰ ਇਹੋ ਜਿਹੇ ਸੁਪਨੇ ਨਹੀਂ ਆਉਂਦੇ। ਮੈਂ ਸੁਪਨਿਆਂ ਬਾਬਤ ਇੱਕ ਮਨੋਵਿਗਿਆਨਕ ਕਿਤਾਬ ਵੀ ਪੜ੍ਹੀ ਸੀ। ਉਸ ਵਿੱਚ ਹਰ ਸੁਪਨੇ ਦਾ ਵਿਸ਼ਲੇਸ਼ਣ ਕੀਤਾ ਹੋਇਆ ਸੀ, ਜਿਵੇਂ ਦਰਿਆ ਪਾਰ ਨਾ ਕਰ ਸਕਣ ਦਾ ਸੁਪਨਾ ਕਿਸੇ ਜ਼ਰੂਰੀ ਕੰਮ ਦੀ ਅਸਫਲਤਾ ਦਰਸਾਉਂਦਾ ਜਾਂ ਸੁਪਨੇ 'ਚ ਸੱਪ ਦਾ ਦਿਸਣਾ ਕੋਈ ਸੋਚੀ ਮੰਨਤਾ ਪੂਰੀ ਨਾ ਕਰਨਾ ਆਦਿ। ਸ਼ਾਇਦ ਕੁਝ ਤਾਂ ਇਹਨਾਂ ਦਾ ਆਧਾਰ ਹੁੰਦਾ ਹੋਵੇਗਾ। ਹੋ ਸਕਦਾ ਸਾਡੇ ਚੇਤਨ ਜਾਂ ਅਚੇਤਨ ਮਨ ਦੀ ਉਪਜ ਹੋਣ। ਤੁਹਾਨੂੰ ਵੀ ਜ਼ਰੂਰ ਸੁਪਨੇ ਆਉਂਦੇ ਹੋਣਗੇ, ਸਾਂਝੇ ਕਰਨਾ। ਤੁਹਾਨੂੰ ਇਹ ਸੁਪਨਿਆਂ 'ਤੇ ਲਿਖੀ ਛੋਟੀ ਜਿਹੀ ਕਹਾਣੀ ਕਿੱਦਾਂ ਦੀ ਲੱਗੀ, ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।